ਮੈਂ ਏਹਾ ਆਸ, ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਸੰਗਤ ਜੀ, ਇਹ ਜੋ ਕੁਐਸਚਨ ਦੇ ਆਨਸਰ ਹਨ, ਇਹ ਇਸ ਕਰਕੇ ਆਪਾਂ ਗੁਰਮੁਖਾਂ ਸੰਗਤ ਦੀ ਸਲਾਹ ਦੇ ਨਾਲ ਸ਼ੁਰੂ ਕੀਤੇ ਹਨ ਤਾਂ ਕਿ ਜਿਹੜੇ ਨਵੇਂ ਗੁਰਮੁਖ ਹਨ, ਜਿਨ੍ਹਾਂ ਨੂੰ ਸ਼ਬਦ ਨਾਮ ਦਾ, ਗੁਰੂ ਦਾ, ਪਵਨ ਦਾ, ਰਜੋ ਤਮੋ ਦਾ, ਸੱਚ ਦਾ ਭੇਦ ਨਹੀਂ, ਇਹ ਇੱਕ ਇੱਕ ਕੁਐਸਚਨ ਜਿਹੜਾ ਹੈ, ਕਈ ਕਈ ਸਵਾਲਾਂ ਨੂੰ ਇਹਦਾ ਜਵਾਬ ਇੱਕੋ ਹੀ ਹੁੰਦਾ ਹੈ। ਤੋ ਇਸ ਕਰਕੇ ਪਵਨ ਜਿਹੜੀ ਹੈ ਗੁਰੂ ਪਿਆਰਿਓ, ਇਹ ਮਾਇਆ ਹੈ, ਸ਼ਬਦ ਜਿਹੜਾ ਹੈ ਉਹ ਸੱਚ ਹੈ। ਝੂਠ ਤੇ ਸੱਚ ਦਾ ਬਸ ਦੋ ਹੀ ਪਸਾਰੇ ਨੇ, ਜਾਂ ਤੇ ਲਿਵ ਦਾ ਰਸਤਾ ਜਿਹੜਾ ਸ਼ਬਦ ਹੈ ਤੇ ਧਾਤ ਦਾ ਮਾਇਆ ਦਾ ਰਸਤਾ ਪਵਨ ਹੈ। ਤੋ ਇਸ ਕਰਕੇ ਗੁਰੂ ਪਿਆਰਿਓ, ਸਾਡਾ ਸਰੀਰ ਜਿਹੜਾ ਇਹ ਪਵਨ ਦਾ ਬਣਿਆ ਹੈ। ਤੋ ਇਹਦੇ ਵਿੱਚ ਗੁਰੂ ਪਿਆਰਿਓ ਜਿਹੜਾ ਮਨ ਹੈ, ਸੂਖਮ ਹੈ, ਇਹ ਸ਼ਬਦ ਤੋਂ ਬਣਿਆ। ਇਸ ਕਰਕੇ ਪਵਨ ਦਾ ਸਰੀਰ ਹੋਣ ਕਰਕੇ ਇਸ ਦਾ ਸਰੀਰ ਦਾ ਗੁਰੂ ਪਵਨ ਹੈ, ਭਾਵ ਕਿ ਮਾਇਆ ਹੈ, ਜਿਸ ਨੂੰ ਬਾਣੀ ਵਿੱਚ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਇਹ ਸਰੀਰ ਸਭ ਮੂਲ ਹੈ ਮਾਇਆ। ਇਹ ਮਾਇਆ ਦਾ ਮੂਲ ਹੁੰਦਾ ਵੀ ਜਿਹਦੇ ਵਿੱਚੋਂ ਜਿਹੜੀ ਚੀਜ਼ ਪੈਦਾ ਹੁੰਦੀ ਹੈ, ਮੂਲ ਦੇ ਵਿੱਚੋਂ ਹੁੰਦੀ ਹੈ, ਵੀ ਅਸਲ ਕੀ ਹੈ, ਵੀ ਕਿਸ ਨੇ ਇਸ ਨੂੰ ਪੈਦਾ ਕੀਤਾ ਹੈ। ਤੋ ਇਸ ਕਰਕੇ ਇਹ ਮਾਇਆ ਦਾ ਮੂਲ ਹੋਣ ਕਰਕੇ ਇਹਦੀ ਜੜ ਹੈ ਪਵਨ, ਜਿਸ ਨੂੰ ਬਾਣੀ ਵਿੱਚ ਵੀ ਦੱਸਿਆ, ਪਵਨ ਕਾ ਥੰਬਾ ਰਕਤ ਬੂੰਦ ਕਾ ਗਾਰਾ। ਇਹ ਪਵਨ ਤੇ ਖੜਾ ਸਰੀਰ ਜਿਹੜਾ, ਪਵਨ ਵਿੱਚ ਸਾਰੇ ਚਾਰੋਂ ਖਾਨੀਆਂ, ਅੰਡਜ, ਜੇਰਜ, ਸੇਤਜ, ਉਤਭੁਜ, ਚਾਰੋਂ ਖਾਨੀਆਂ ਜਿਹੜੀਆਂ ਪਵਨ ਵਿੱਚ ਪਰੋਈਆਂ ਹਨ। ਪਵਨ ਦੇ ਬਿਖਰਦਿਆਂ ਹੀ ਇਹ ਬਾਕੀ ਤੱਤ ਬਿਖਰ ਜਾਂਦੇ ਹਨ, ਕਿਉਂਕਿ ਪਵਨ ਤੋਂ ਪ੍ਰਗਟ ਹੋਏ ਹਨ। ਪਵਨ, ਪਾਣੀ, ਬਸੰਤਰ ਤੇ ਮਿੱਟੀ, ਇਹ ਚਾਰ ਤੱਤ ਪਵਨ ਤੋਂ ਪ੍ਰਗਟ ਹੋਏ। ਤੋ ਖਾਲੀ ਖਲਾ ਪੰਜਵੇਂ ਤੱਤ ਦੇ ਵਿੱਚ ਰਹਿੰਦੇ ਹਨ। ਇਸ ਤਰ੍ਹਾਂ ਗੁਰੂ ਪਿਆਰਿਓ, ਇਸ ਸਰੀਰ ਦੇ ਵਿੱਚ ਜਿਹੜੇ ਜੀਵ ਭਗਤੀ ਕਰਦੇ ਹਨ, ਚੰਗੀ ਤਰ੍ਹਾਂ ਸੁਣ ਲੈਣ ਭਈ ਉਹ ਜੀਵਨ ਮੁਕਤ ਨਹੀਂ ਹੋ ਸਕਦੇ ਜੋ ਸਰੀਰ ਦੀ ਭਗਤੀ ਕਰਦੇ ਹਨ। ਭਾਵ ਕਿ ਸਰੀਰ ਦੀ ਭਗਤੀ ਮਾਇਆ ਦੀ ਭਗਤੀ ਹੈ। ਤੋ ਜਿਹੜੇ ਨੌ ਦਰਵਾਜ਼ੇ ਸਾਡੇ ਜਿਹੜੇ ਗਿਆਨ ਇੰਦਰੇ ਹਨ, ਪੰਜ ਗਿਆਨ ਇੰਦਰੇ, ਪੰਜ ਧਿਆਨ ਕਰਮ ਇੰਦਰੇ। ਤੋ ਗੁਰੂ ਪਿਆਰਿਓ, ਇਹ ਜਿਹੜੇ ਸਾਡੇ ਗਿਆਨ ਇੰਦਰੇ ਹਨ, ਇਹ ਵੀ ਪਵਨ ਦੇ ਬਣੇ ਹੋਏ। ਅੱਖਾਂ ਪਵਨ ਦੀਆਂ, ਨੱਕ ਪਵਨ ਦਾ, ਰਸਨਾ ਪਵਨ ਦੀ, ਨਾਸਕਾ ਪਵਨ ਦੀ, ਮਾਸ ਦੇ ਬਣੇ ਹੋਏ। ਤਾਂ ਸਰੀਰ ਦੇ ਬਣੇ ਹਨ ਤੇ ਸਰੀਰ ਪਵਨ ਦਾ ਬਣਿਆ ਹੈ। ਇਸ ਕਰਕੇ ਇਸ ਦਾ ਜਿਹੜਾ ਗੁਰੂ ਹੈ, ਉਹ ਪਵਨ ਗੁਰੂ ਹੈ। ਪਵਨ ਪਰੋਇਆ ਸਗਲ ਆਕਾਰਾ। ਸਾਰੇ ਜਿੰਨੇ ਵੀ ਆਕਾਰ ਹਨ, ਪਤਾਲ ਦੇ, ਪਾਣੀ ਦੇ, ਧਰਤੀ ਦੇ, ਆਕਾਸ਼ ਦੇ, ਸਾਰਿਆਂ ਨੂੰ ਪਵਨ ਵਿੱਚ ਪਰੋਇਆ ਹੈ। ਤੋ ਇਸ ਕਰਕੇ ਇਹਦਾ ਵਾਸਾ ਜਿਹੜਾ ਹੈ ਪਵਨ ਦਾ, ਇਹ ਸੁੰਨ ਵਿੱਚ ਹੈ, ਕਿਉਂਕਿ ਸੁੰਨ ਤੋਂ ਪਵਨ ਪ੍ਰਗਟ ਹੋਈ ਸੀ। ਸੁੰਨ ਕਹਿੰਦੇ ਹਨ ਸੱਚ ਨੂੰ। ਸੱਚ ਦੇ ਵਿੱਚੋਂ, ਸੁੰਨ ਦੇ ਵਿੱਚੋਂ ਜੋ ਸ਼ਬਦ ਪ੍ਰਗਟ ਹੋਇਆ, ਉਸ ਨੂੰ ਨਾਮ ਕਹਿ ਦਿੱਤਾ ਹੈ। ਤੋ ਸੱਚ ਤੇ ਸੱਚ ਤੇ ਪਵਨ ਪਿਆ, ਸੱਚ ਤੋਂ ਪਵਨ ਪ੍ਰਗਟ ਹੋਈ ਸੀ, ਇਸ ਕਰਕੇ ਇਸ ਨੂੰ ਮਾਇਆ ਕਹਿ ਦਿੱਤਾ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਜੋ ਸੱਚ ਦੇ ਵਿੱਚੋਂ ਆਵਾਜ਼ ਪੈਦਾ ਹੋਈ, ਉਸ ਨੂੰ ਸ਼ਬਦ ਨਾਮ ਕਹਿ ਦਿੱਤਾ। ਤੋ ਇਹ ਜੀਵ ਜਿਹੜਾ ਸਾਡਾ ਸੱਚ ਦੇ ਵਿੱਚੋਂ ਪ੍ਰਗਟ ਹੋਇਆ, ਸੁੰਨ ਵਿੱਚੋਂ ਪੈਦਾ ਹੋਏ ਅਸੀਂ, ਸ਼ਬਦ ਦੇ ਵਿੱਚੋਂ ਸਾਡਾ ਆਣਾ ਹੋਇਆ। ਤੋ ਆਪਣੇ ਤੋਂ ਅਲੱਗ ਕਰਕੇ ਮਾਲਕ ਨੇ ਆਪਣੀ ਅੰਸ਼, ਆਪਣਾ ਬਿੰਦ ਜਿਹੜਾ ਹੈ, ਜਿਸ ਤਰ੍ਹਾਂ ਮਾਤਾ ਪਿਤਾ ਦਾ ਬਿੰਦ ਦੇ ਨਾਲ ਬੱਚਾ ਪੈਦਾ ਹੁੰਦਾ ਹੈ, ਇਸੇ ਤਰ੍ਹਾਂ ਮਾਂ ਕੀ ਰਕਤ ਪਿਤਾ ਬਿੰਦ ਧਾਰਾ। ਤੋ ਸਾਡੇ ਮਾਤਾ ਪਿਤਾ ਜਿਹੜਾ ਸ਼ਬਦ, ਇੱਥੋਂ ਹੀ ਜੀਵਾਤਮਾ ਪੈਦਾ ਹੋਈ। ਤੋ ਇਹ ਸਰੀਰ ਜਿਹੜਾ ਸਾਡਾ ਬਣਿਆ ਹੈ, ਜਿਸ ਤਰ੍ਹਾਂ ਮਾਤਾ ਪਿਤਾ ਦੇ ਸੰਜੋਗ ਦੇ ਨਾਲ ਅਸੀਂ ਬੱਚੇ ਪੈਦਾ ਹੋਏ, ਤੇ ਫਿਰ ਸਾਡਾ ਜਦੋਂ ਗ੍ਰਹਿਸਤ ਦਾ ਜੀਵਨ, ਵਿਵਾਹ ਹੋਇਆ ਤੇ ਅੱਗੇ ਸਾਡਾ ਪਰਿਵਾਰ ਬਣਿਆ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਜਦੋਂ ਜੀਵਾਤਮਾ ਪਰਮਾਤਮਾ ਤੋਂ ਅਲੱਗ ਹੋਇਆ, ਤਾਂ ਸ਼ਬਦ ਨੇ, ਸ਼ਬਦ ਦੇ ਵਿੱਚੋਂ ਜਿਹੜਾ ਅੰਮ੍ਰਿਤ ਜਲ ਹੈ, ਉਸ ਅੰਮ੍ਰਿਤ ਜਲ ਤੋਂ, ਸੁੰਨ ਵਿੱਚੋਂ ਇਹ ਜੋਤ ਜਿਹੜੀ ਹੈ, ਮਾਲਕ ਤੋਂ ਅਲੱਗ ਕਰਦੇ ਹੋਇਆਂ ਇਸ ਦਾ ਨਾਮ ਜੋਤ ਰੱਖ ਦਿੱਤਾ ਮਨ ਦਾ। ਤੇ ਇਸ ਮਨ ਨੂੰ ਕਹਿ ਦਿੱਤਾ ਭਈ ਤੂੰ ਵਿਚਾਰਾਂ ਦਾ ਇੱਕ ਪੁਲੰਦਾ ਹੈ, ਤੈਨੂੰ ਮਾਇਆ ਦੇ ਵਿੱਚ ਭੇਜਿਆ ਜਾ ਰਿਹਾ ਹੈ। ਤੋ ਜਿਹੜਾ ਤੇਰਾ ਸਰੀਰ ਹੋਏਗਾ, ਉਸ ਪਵਨ ਦਾ ਬਣਿਆ ਹੋਏਗਾ, ਉਹਦੇ ਵਿੱਚ ਚਾਰ ਤੱਤ ਹੋਣਗੇ, ਪਵਨ ਤੋਂ ਪਾਣੀ, ਪਾਣੀ ਤੋਂ ਅਗਨੀ, ਅਗਨੀ ਤੋਂ ਮਿੱਟੀ, ਤੇ ਇਸ ਦਾ ਤੇਰਾ ਸਰੀਰ ਬਣਾਇਆ ਜਾਏ। ਪੰਜਵਾਂ ਤੱਤ ਖਾਲੀ ਖਲਾ ਦੇ ਵਿੱਚ ਤੂੰ ਰਹੇਂਗਾ। ਤੇ ਜਦੋਂ ਤੂੰ ਇਹਨਾਂ ਨੂੰ ਪਾਰ ਕਰ ਲਏਗਾ, ਪੰਜਵੇਂ ਤੱਤ ਵਿੱਚ ਆ ਜਾਏਗਾ, ਆਕਾਸ਼ ਤੱਤ ਵਿੱਚ ਆ ਜਾਏਗਾ, ਫਿਰ ਤੇਰਾ ਸੰਜੋਗ ਜਿਹੜਾ ਹੈ ਪਰਮਾਤਮਾ ਦੇ ਨਾਲ ਸਹਿਜ ਸੁਭਾਏ ਹੋ ਜਾਏ।
ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਇਹ ਤੱਤ ਜਿਹੜੇ ਬਣੇ ਹਨ, ਮਾਇਆ ਦੇ ਬਣੇ ਹੋਏ, ਪਰ ਜਿਹੜਾ ਮਨ ਹੈ, ਸੂਖਮ ਹੈ, ਇਹ ਸ਼ਬਦ ਤੋਂ ਬਣਿਆ। ਤੋ ਇਸ ਕਰਕੇ ਮਨ ਨੂੰ ਕਹਤਾ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਇਸ ਦਾ ਮੂਲ ਪਰਮਾਤਮਾ ਹੈ। ਤੋ ਸਰੀਰ ਦਾ ਜਿਹੜਾ ਗੁਰੂ ਇਹ ਪਵਨ ਹੈ। ਤੋ ਪਵਨ ਨੂੰ ਜਦੋਂ ਖਿੱਚ ਲੈਂਦਾ ਹੈ ਸ਼ਬਦ, ਤੋ ਇਹ ਸਰੀਰ ਢਹਿ ਢੇਰੀ ਹੋ ਜਾਂਦਾ। ਸ਼ਬਦ ਤੋਂ ਪਵਨ ਪ੍ਰਗਟ ਹੁੰਦੀ ਹੈ, ਪਵਨ ਤੋਂ ਪਾਣੀ ਤੇ ਅਗਨੀ ਤੇ ਮਿੱਟੀ। ਫਿਰ ਇਸੇ ਤਰ੍ਹਾਂ ਪਵਨ ਤੋਂ ਹੀ ਖੇਲ ਸਮਾਪਤ ਹੁੰਦਾ ਹੈ ਤੇ ਫਿਰ ਸੱਚ ਦੇ ਵਿੱਚ ਜਾਂ ਤੇ ਸ਼ਬਦ ਵਿੱਚ ਜੀਵ ਚਲਾ ਜਾਂਦਾ ਜਾਂ ਫਿਰ ਮਾਇਆ ਵਿੱਚ ਚਲਾ ਜਾਂਦਾ। ਤੋ ਮਾਇਆ ਦਾ ਮੂਲ ਹੈ ਇਹ ਸਰੀਰ, ਸੱਚ ਦਾ ਜਿਹੜਾ ਮੂਲ ਹੈ ਉਹ ਜੀਵਾਤਮਾ, ਜਿਸ ਨੂੰ ਮਨ ਕਰਕੇ ਇਸ ਸੰਸਾਰ ਤੇ ਭੇਜਿਆ ਗਿਆ। ਤੋ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਉਹ ਇਸ 84 ਤੋਂ ਨਿਕਲ ਕੇ ਸੱਚ ਵਿੱਚ ਲੀਨ ਹੋ ਜਾਂਦੇ ਹਨ। ਆਵਣ ਜਾਣ ਦਾ ਇੱਕ ਖੇਲ ਬਣਾਇਆ ਹੋਇਆ ਹੈ। ਆਗਿਆਕਾਰੀ ਮਾਇਆ ਨੂੰ ਆਗਿਆ ਕੀਤੀ ਹੋਈ ਹੈ। ਤ੍ਰਿਗੁਣ ਮਾਇਆ ਦਾ ਖੇਲ ਚੱਲਦਾ ਹੈ, ਜਿਹਦੇ ਵਿੱਚ ਕਾਲ ਹੈ, ਪੰਜਦੂਤ ਹੈ, ਤ੍ਰਿਗੁਣ ਮਾਇਆ ਹੈ। ਤੋ ਇਸ ਮਾਇਆ ਦੇ ਵਿੱਚੋਂ ਜਿਹੜੇ ਤਿੰਨਾਂ ਗੁਣਾਂ ਤੋਂ ਨਿਕਲਦੇ ਹਨ, ਉਹ ਚੌਥੇ ਪਦ ਦੇ ਵਿੱਚ ਮਾਲਕ ਦੇ ਨਾਲ ਮਿਲਾਪ ਕਰ ਲੈਂਦੇ ਹਨ। ਤੋ ਇਸ ਤਰ੍ਹਾਂ ਲੱਖ 84 ਭਰਮਦਿਆਂ ਭਰਮਦਿਆਂ ਇਹ ਦੁਰਲਭ ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੋ ਸਾਧ ਸੰਗਤ ਵਿੱਚ ਜਿਨ੍ਹਾਂ ਨੇ ਨਾਮ ਨੂੰ ਜਪਿਆ ਹੈ, ਉਹ ਸ਼ਬਦ ਨਾਮ ਦਾ ਭੇਦ ਗੁਰਬਾਣੀ ਦੁਆਰਾ ਸਾਨੂੰ ਗੁਰੂ ਸਾਹਿਬਾਨ, ਭਗਤ ਸਾਹਿਬਾਨ ਦੱਸਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਕੋਈ ਇੱਕ ਅੱਧਾ ਸਵਾਲ ਹੋਰ ਕੋਈ ਲੈਣਾ ਚਾਹੇ, ਕਿਉਂਕਿ ਉਹ ਤਾਂ ਪ੍ਰੈਕਟੀਕਲ ਸੀ। ਸਵਾਲ ਤਾਂ ਗੁਰੂ ਪਿਆਰੇ ਕੋਈ ਹੋਇਆ ਹਲੇ, ਤੇ ਕੋਈ ਵੀ ਗੁਰਮੁਖ ਬੇਝਿਜਕ ਹੋ ਕੇ ਇਹ ਨਹੀਂ ਸੋਚਣਾ ਕਿ ਕੋਈ ਦੂਜਾ ਪੁੱਛੇਗਾ ਤੇ ਅਸੀਂ ਪੁੱਛਾਂਗੇ। ਜੋ ਮਨ ਦੇ ਵਿੱਚ ਵਿਚਾਰ ਹੈ, ਗੁਰੂ ਸਾਹਿਬਾਨ ਦੇ ਅੱਗੇ ਸੰਗਤ ਵਿੱਚ ਰੱਖਣ ਵਿੱਚ ਸੰਕੋਚ ਨਹੀਂ ਕਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕੁਐਸਚਨ ਹੈ ਵੀ ਮਨ ਕੀ ਹੈ ਤੇ ਇਹ ਕਿੱਥੋਂ ਦਾ ਰਾਜਾ ਹੈ ਤੇ ਮਨ ਨੂੰ ਆਪਣੇ ਘਰ ਦਾ ਰਸਤਾ ਕਿਉਂ ਤੇ ਕਿੱਦਾਂ ਭੁਲਾ ਦਿੱਤਾ ਗਿਆ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਇਹ ਸਰੀਰ ਦਾ ਰਾਜਾ ਹੈ। ਇਸ ਕਾਇਆ ਨਗਰੀ ਇਹ ਮਨ ਰਾਜਾ। ਕਿਉਂਕਿ ਜੋ ਬਾਣੀ ਕਹੇਗੀ, ਜੋ ਗੁਰੂ ਸਾਹਿਬਾਨ ਦੱਸਣਗੇ, ਜੋ ਬਾਣੀ ਵਿੱਚ ਲਿਖਿਆ ਹੈ, ਤੋ ਕਾਇਆ ਜਿਹੜੀ ਇੱਕ ਨਗਰ ਹੈ, ਇੱਕ ਪਿੰਡ ਹੈ, ਇੱਕ ਦੇਸ਼ ਹੈ, ਇੱਕ ਗਾਂਵ ਹੈ, ਜਿਹਦੇ ਵਿੱਚ ਇੱਥੋਂ ਤੱਕ ਦੱਸਿਆ ਵੀ ਇਹਦੇ ਅੰਦਰ ਨੌ ਖੰਡਾਂ ਦੀ ਪ੍ਰਿਥਵੀ ਇਹਦੇ ਅੰਦਰ ਹੈ, ਨੌ ਖੰਡਾਂ ਦਾ ਰਾਜ ਇਹਦੇ ਵਿੱਚ ਹੈ, ਇਹਦੇ ਅੰਦਰ ਸਭ ਕੁਝ ਹੈ। ਕਾਇਆ ਅੰਦਰ ਸਭ ਕੁਝ ਵਸੇ, ਖੰਡ ਮੰਡਲ ਪਤਾਲਾ। ਇਸ ਕਾਇਆ ਅੰਦਰ ਜੋ ਨੌ ਖੰਡ ਹਨ, ਇਸ ਕਾਇਆ ਦੇ ਅੰਦਰ ਹਨ। ਜੋ ਬ੍ਰਹਿਮੰਡ ਦੇ ਵਿੱਚ ਨੇੜੇ ਨੇੜੇ ਅਸੀਂ ਦੇਖਦੇ ਹਾਂ, ਸਭ ਕੁਝ ਇਸ ਪਿੰਡ ਦੇ ਵਿੱਚ ਹੈ। ਤੋ ਇਸ ਨੂੰ ਨਗਰੀ ਦਾ ਰਾਜਾ ਵੀ ਕਹਿ ਦਿੱਤਾ ਹੈ, ਦੇਸ਼ ਦਾ ਰਾਜਾ ਵੀ ਕਹਿ ਦਿੱਤਾ ਹੈ। ਕਾਇਆ ਨਗਰੀ ਇਹ ਮਨ ਰਾਜਾ। ਤੋ ਇਸ ਨਗਰ ਦਾ ਰਾਜਾ, ਇਸ ਦੇਸ਼ ਦਾ ਰਾਜਾ, ਸਰੀਰ ਦਾ ਰਾਜਾ ਜਿਹੜਾ ਹੈ ਮਨ ਹੈ। ਤੋ ਮਨ ਜਿਹੜਾ ਹੈ ਗੁਰੂ ਪਿਆਰਿਓ, ਉਹ ਸੂਖਮ ਹੈ, ਜੋਤ ਸਰੂਪ ਹੈ। ਸਰੀਰ ਜਿਹੜਾ ਹੈ ਉਹ ਅਸਥੂਲ ਹੈ। ਭਾਵ ਕਿ ਸਰੀਰ ਦਿਖਦਾ ਹੈ, ਨੱਕ ਦਿਖਦਾ ਹੈ, ਅੱਖਾਂ ਦਿਖਦੀਆਂ ਹਨ, ਮੱਥਾ ਦਿਖਦਾ ਹੈ, ਸਰਵਨ ਕੰਨ ਦਿਖਦੇ ਹਨ, ਰਸਨਾ ਦਿਖਦੀ ਹੈ, ਮੂੰਹ ਦਿਖਦਾ ਹੈ। ਤੋ ਇਸ ਕਰਕੇ ਇਹ ਚਮੜੇ ਦਾ, ਮਾਸ ਦਾ ਬਣਿਆ ਹੋਇਆ ਹੈ, ਇਹ ਮਾਇਆ ਦਾ ਬਣਿਆ, ਜੋ ਦਿਖਦਾ ਸਭ ਕੁਝ ਮਾਇਆ। ਤੋ ਇਸ ਤਰ੍ਹਾਂ ਗੁਰਬਾਣੀ ਨੇ ਦੱਸਿਆ ਕਿ ਜੋ ਕੁਝ ਵੀ ਹੈ, ਜੋ ਦਿਖ ਰਿਹਾ, ਉਸਨੇ ਇੱਕ ਦਿਨ ਬਿਨਸ ਜਾਣਾ ਹੈ, ਚਾਹੇ ਉਹ ਕੋਈ ਵੀ ਚੀਜ਼ ਹੈ। ਤੋ ਜੋ ਸਦਾ ਰਹਿਣ ਵਾਲਾ ਹੈ ਉਹ ਸੂਖਮ ਹੈ। ਇਸ ਕਰਕੇ ਮਨ ਸੂਖਮ ਹੈ, ਜੋ ਮਾਇਆ ਦੇ ਕਾਰਨ ਇਸ ਦਾ ਆਪਾ ਇਹ ਭੁੱਲਿਆ ਹੋਇਆ ਹੈ। ਜਦੋਂ ਇਸ ਨੂੰ ਆਪਾ ਸਮਝ ਆ ਜਾਂਦੀ ਹੈ, ਫਿਰ ਇਸ ਮਾਇਆ ਨੂੰ, ਮਤਰੇਈ ਮਾਂ ਨੂੰ ਛੱਡ ਕੇ ਆਪਣੇ ਸੱਚੇ ਮਾਤਾ ਪਿਤਾ ਨੂੰ ਜਦੋਂ ਲੱਭ ਲੈਂਦਾ ਹੈ, ਫਿਰ ਇਹੀ ਮਾਇਆ ਦਾ ਬਣਿਆ ਹੋਇਆ ਜਿਹੜਾ ਇਹ ਮਨ ਹੈ, ਇਹ ਸੱਚ ਦੇ ਵਿੱਚ ਆ ਕੇ ਸੱਚ ਹੋ ਜਾਂਦਾ ਹੈ। ਇਹ ਮਾਇਆ ਮਰ ਜਾਂਦੀ ਹੈ ਤੇ ਮਨ ਵੀ, ਵਿਚਾਰ ਵੀ ਮਰ ਜਾਂਦੇ ਹਨ, ਤੇ ਫਿਰ ਇਹ ਮਨ ਜਿਹੜਾ ਆਤਮਾ ਹੋ ਕੇ, ਜੀਵਾਤਮਾ ਹੋ ਕੇ ਪਰਮਾਤਮਾ ਨੂੰ ਮਿਲ ਪੈਂਦਾ ਹੈ। ਤੋ ਇਸ ਦੀ ਵੱਖਰੀ ਹੋਂਦ ਇਹ ਹੈ ਕਿ ਵਿਚਾਰਾਂ ਦੇ ਕਾਰਨ ਇਹ ਮਨ ਜਿਹੜਾ ਪੰਜਾਂ ਦੇ ਵੱਸ ਵਿੱਚ ਚਲਾ ਗਿਆ।
ਤੋ ਗੁਰੂ ਪਿਆਰੇ, ਪਹਿਲਾ ਸਵਾਲ ਇਹ ਸੀ, ਇਸੇ ਸਵਾਲ ਦਾ ਹੀ ਨਾਲ ਦੂਸਰਾ ਭਾਗ ਹੈ ਕਿ ਮਨ ਕਿੱਥੇ ਦਾ ਰਾਜਾ ਹੈ। ਇਹ ਹੁਣ ਸਾਨੂੰ ਪਤਾ ਲੱਗ ਗਿਆ ਭਈ ਇਹ ਕਾਇਆ ਇਹ ਨਗਰੀ ਹੈ, ਸਰੀਰ ਨਗਰ ਹੈ, ਦੇਸ਼ ਹੈ, ਪਿੰਡ ਹੈ, ਗਾਉਂ ਹੈ। ਜੋ ਕਬੀਰ ਸਾਹਿਬ ਕਹਿੰਦੇ ਹਨ ਭਈ ਬਾਬਾ ਅਬ ਨਾ ਬਸੂੰ ਇਸ ਗਾਉਂ, ਕਿਉਂਕਿ ਘੜੀ ਘੜੀ ਦਾ ਜਦੋਂ ਵੀ ਅਸੀਂ ਇਸ ਗਾਉਂ ਪਿੰਡ ਵਿੱਚ ਸਰੀਰ ਵਿੱਚ ਆਉਂਦੇ ਹਾਂ, ਸਾਨੂੰ ਇੱਕ ਇੱਕ ਘੜੀ ਦਾ ਹਿਸਾਬ ਪੁੱਛਿਆ ਜਾਂਦਾ। ਤੋ ਭਗਤ ਜੀ ਕਹਿੰਦੇ ਹੁਣ ਮੈਂ ਇਸ ਗਾਉਂ ਦੇ ਵਿੱਚ ਨਹੀਂ ਰਹਿਣਾ, ਇਸ ਪਿੰਡ ਵਿੱਚ ਨਹੀਂ ਰਹਿਣਾ, ਇਸ ਸਰੀਰ ਵਿੱਚ ਨਹੀਂ ਰਹਿਣਾ। ਕਹਿੰਦੇ ਅਬ ਨਾ ਬਸੋਂ ਇਹ ਗਾਉ, ਘੜੀ ਘੜੀ ਕਾ ਲੇਖਾ ਮੰਗੇ, ਕਾਹੇ ਨਾ ਚੇਤਸ ਨਾਉ। ਕਹਿੰਦੇ ਮੈਨੂੰ ਪੁੱਛਿਆ ਜਾਂਦਾ, ਬੜੀ ਸ਼ਰਮਿੰਦਗੀ ਹੁੰਦੀ ਹੈ, ਇੱਕ ਇੱਕ ਘੜੀ 20-20 ਮਿੰਟ ਦਾ ਹਿਸਾਬ ਮੇਰੇ ਕੋਲ ਮੰਗਿਆ ਜਾਂਦਾ ਤੇ ਮੈਨੂੰ ਬੜੀ ਸ਼ਰਮਿੰਦਗੀ ਹੁੰਦੀ। ਤੇ ਕੀ ਪੁੱਛਿਆ ਜਾਂਦਾ? ਕਹਿੰਦੇ ਇਹ ਪੁੱਛਦੇ ਹਨ ਕਿ ਭਈ ਤੂੰ ਪ੍ਰਾਣ ਸੀ, ਸਵਾਸ ਸੀ, ਤੂੰ ਨਾਮ ਨੂੰ ਕਿਉਂ ਨਹੀਂ ਸਿਮਰਿਆ, ਚੇਤਿਆ ਕਿਉਂ ਨਹੀਂ? ਤੇਰੇ ਅੰਦਰ ਚੇਤਨਾ ਸੀ, ਤੂੰ ਜਾਗਿਆ ਸੀ, ਫਿਰ ਵੀ ਤੂੰ ਸੁੱਤਾ ਰਹਿ ਗਿਆ। ਕਾਹੇ ਨਾ ਚੇਤਸ ਨਾਉ। ਜਦ ਤੱਕ ਸਰੀਰ ਦੇ ਵਿੱਚ ਸਵਾਸ ਹਨ, ਇਹ ਸਾਡੇ ਕੋਲ ਪੁੱਛਿਆ ਜਾਏ। ਜਦੋਂ ਫਿਰ ਸਵਾਸ ਖਤਮ ਹੋ ਜਾਂਦੇ, ਫਿਰ ਹਿਸਾਬ ਹੁੰਦਾ। ਤੋ ਇਸ ਤਰ੍ਹਾਂ ਗੁਰਬਾਣੀ ਦੱਸਦੀ ਹੈ ਭਾਈ, ਜਿਹਦੇ ਅੰਦਰ ਪ੍ਰਾਣ ਹਨ, ਜਿਹੜਾ ਤਾਂ ਮਰ ਗਿਆ, ਤੱਤ ਬਿਖਰ ਗਏ, ਉਹ ਤਾਂ ਉਹਦੇ ਕੋਲੋਂ ਨਹੀਂ ਪੁੱਛਿਆ ਜਾਂਦਾ, ਉਹਦੇ ਕੋਲ ਤਾਂ ਹਿਸਾਬ ਹੀ ਪੁੱਛਿਆ ਜਾਂਦਾ। ਪਰ ਜਿਹੜਾ ਜਿੰਦਾ ਹੈ, ਜਿਹਦੇ ਅੰਦਰ ਸਵਾਸ ਹਨ, ਉਸ ਨੂੰ ਫਿਰ ਬੜੇ ਉਲਾਂਭੇ ਮਿਲਦੇ ਵੀ ਤੇਰੇ ਅੰਦਰ ਸਵਾਸ ਸੀਗੇ, ਫਿਰ ਤੂੰ ਕਿਉਂ ਨਹੀਂ ਚੇਤੇ ਕੀਤਾ? ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਮਨ ਜਿਹੜਾ ਹੈ ਇਹ ਸਰੀਰ ਨਗਰੀ ਦਾ ਰਾਜਾ ਹੈ, ਥਿਰ ਘਰ ਦਾ ਵਾਸੀ ਹੈ। ਇਸ ਨੂੰ ਰਾਜ ਮਹਿਲ ਜਿਹੜਾ ਹੈ, ਥਿਰ ਘਰ, ਦਸਵਾਂ ਘਰ ਸੁਖਮ ਬਣਾ ਕੇ ਦਿੱਤਾ ਹੋਇਆ ਹੈ। ਨੌ ਦਰ ਜਿਹੜੇ ਹਨ, ਜਦੋਂ ਇਹ ਆਪਣੇ ਸਿੰਘਾਸਨ ਤੇ ਬਹਿ ਜਾਂਦਾ ਹੈ, ਥਿਰ ਘਰ ਦੇ ਵਿੱਚ ਬਹਿ ਜਾਂਦਾ ਹੈ, ਦਸਵੇਂ ਆਕਾਸ਼ ਵਿੱਚ ਚਲਾ ਜਾਂਦਾ ਹੈ, ਮੰਦਰ ਗੁਰਦੁਆਰਾ ਹਰੀ ਦੇ ਮੰਦਰ ਵਿੱਚ ਬਹਿ ਜਾਂਦਾ ਹੈ, ਤੇ ਫਿਰ ਇਹ ਜੋਤ ਸਰੂਪ ਬਣ ਜਾਂਦਾ ਹੈ। ਇਹ ਅੰਮ੍ਰਿਤ ਪੀਂਦਾ ਹੈ, ਇੱਥੇ ਬਹਿ ਕੇ ਇਹ ਖੇਲ ਨੂੰ ਦੇਖਦਾ ਹੈ। ਤੇ ਫਿਰ ਇਸ ਵੇਲੇ ਇਹਦਾ ਹੁਕਮ ਚੱਲਦਾ ਹੈ। ਨੌ ਦਰਾਂ ਤੇ ਫਿਰ ਇਸ ਦੇ ਪਹਿਰੇਦਾਰ ਖੜੇ ਰਹਿੰਦੇ ਹਨ। ਉਹ ਪਹਿਰੇਦਾਰ ਜਤ ਸਤ ਸੰਤੋਖ, ਦਇਆ, ਧਰਮ, ਨਿਮਰਤਾ, ਸਹਿਨਸ਼ੀਲਤਾ, ਭਰੋਸਾ, ਇਹ ਸਾਰੇ ਪਹਿਰੇ ਆਪਣੇ ਆਪ ਲੱਗ ਜਾਂਦੇ ਹਨ, ਤਾਂ ਕਿ ਮਨ ਜਿਹੜਾ ਹੈ ਇਸ ਕਾਇਆ ਤੋਂ, ਇਸ ਨਗਰ ਤੋਂ ਹਲੇਮੀ ਰਾਜ ਕਰ ਸਕੇ, ਖਾਲਸ ਰਾਜ ਕਾਇਮ ਕਰ ਸਕੇ। ਤੋ ਸਾਰੇ ਸੰਸਾਰ ਵਿੱਚ ਫਿਰ ਇਹ ਹਲੇਮੀ ਰਾਜ ਜਿਹੜਾ ਹੈ, ਖਾਲਸ ਰਾਜ, ਖਾਲਸੇ ਦਾ ਰਾਜ ਹੋ ਜਾਂਦਾ ਹੈ। ਜਦੋਂ ਮਨ ਜੋਤ ਸਰੂਪ ਹੋ ਕੇ ਥਿਰ ਘਰ ਦੇ ਵਿੱਚ ਹਰੀ ਦਾ ਜਨ ਬਣ ਕੇ ਬਹਿੰਦਾ ਹੈ, ਫਿਰ ਇਹਨਾਂ ਦੁਸ਼ਟਾਂ ਦਾ ਨਾਸ ਹੋ ਜਾਂਦਾ। ਤੋ ਇੱਥੇ ਦਾ ਇਹ ਮਨ ਰਾਜਾ ਹੈ।
ਜੋ ਇਸ ਨਗਰ ਦੇ ਵਿੱਚ ਆਇਆ ਹੋਇਆ, ਇਸ ਦੇਸ਼ ਵਿੱਚ ਆਇਆ ਹੈ। ਆਪਣੇ ਦੇਸ਼ ਤੋਂ ਇੱਥੇ ਆ ਕੇ ਰਾਜ ਕਰਨ ਵਾਸਤੇ ਮਾਲਕ ਨੇ ਇਸ ਨੂੰ, ਮਨ ਨੂੰ ਰਾਜਾ ਬਣਾ ਕੇ ਭੇਜਿਆ। ਇਹਦੇ ਨਾਲ ਜੁੜਦਾ ਸਵਾਲ ਅੱਗੇ ਗੁਰਮੁਖ ਪਿਆਰਿਓ ਕੀ ਸੀ?
ਗੁਰੂ ਜੀ, ਕੁਐਸਚਨ ਸੀਗਾ ਮਨ ਕਿੱਥੋਂ ਦਾ ਰਾਜਾ ਹੈ ਤੇ ਸ਼ਬਦ।
ਹਾਂਜੀ, ਤੋ ਗੁਰੂ ਪਿਆਰਿਓ, ਜਿਹੜਾ ਸ਼ਬਦ ਹੈ ਨਾ, ਸ਼ਬਦ ਦੇ ਵਿੱਚੋਂ ਤਾਂ ਮਨ ਪ੍ਰਗਟ ਹੋਇਆ ਹੈ। ਤੋ ਇਸ ਦਾ ਜਿਹੜਾ ਸੱਚ ਤੋਂ ਸੰਜੋਗ ਕਾਇਆ ਦੇ ਨਾਲ ਕੀਤਾ ਹੈ, ਭਾਵ ਕਿ ਸਰੀਰ ਨਾਲ ਕੀਤਾ ਹੈ, ਤੇ ਇਸ ਸਰੀਰ ਦਾ ਇਸ ਨੂੰ ਰਾਜਾ ਬਣਾ ਕੇ ਭੇਜਿਆ ਹੈ। ਪਰ ਜਦੋਂ ਇਹ ਆਪਣੇ ਮੂਲ ਨੂੰ ਭੁੱਲ ਜਾਂਦਾ ਹੈ, ਕਿਉਂਕਿ ਸ਼ਬਦ ਤੋਂ ਇਹ ਪ੍ਰਗਟ ਹੋਇਆ ਹੈ, ਪਰਮਾਤਮਾ ਦਾ ਬੱਚਾ ਹੈ, ਇਸ ਨੂੰ ਆਪਣੇ ਮੂਲ ਨੂੰ ਪਛਾਣਨ ਵਾਸਤੇ ਜਦੋਂ ਅਲੱਗ ਕੀਤਾ ਸੀ, ਇਹਦਾ ਮਨ ਨੂੰ ਇਸ ਜੋਤ ਦਾ ਨਾਮ ਜਿਹੜਾ ਜੋਤ ਪ੍ਰਗਟ ਹੋਈ, ਜਿਹੜੇ ਸਟਾਰ ਪ੍ਰਗਟ ਹੋਏ, ਪੰਜ ਤੱਤ ਜਿਹੜੇ ਮਾਲਕ ਦੇ ਹਨ, ਜਿਹੜੇ ਸੂਖਮ ਹਨ, ਅਸਥੂਲ ਨਹੀਂ ਹਨ, ਦਿਖਦੇ ਨਹੀਂ ਹਨ। ਪਾਣੀ ਦਿਖਦਾ ਹੈ, ਮਿੱਟੀ ਦਿਖਦੀ ਹੈ, ਤੋ ਇਸ ਤਰ੍ਹਾਂ ਇਹ ਤੱਤ ਜਿਹੜੇ ਅੱਗ ਦਿਖਦੀ ਹੈ, ਇਹ ਤਾਂ ਮਾਇਆ ਦੇ ਅਸਥੂਲ ਇਹ ਬਣੇ ਹੋਏ ਤੱਤ ਹਨ, ਪਰ ਜਿਹੜਾ ਪਰਮ ਤੱਤ ਸੂਖਮ ਹੈ। ਤੋ ਸੂਖਮ ਦੇ ਵਿੱਚੋਂ, ਪਰਮਾਤਮਾ ਦੇ ਵਿੱਚੋਂ ਜਿਹੜਾ ਇਹ ਮਨ ਅਲੱਗ ਹੋਇਆ, ਇਸ ਨੂੰ ਕਹਿ ਕੇ ਭੇਜਿਆ ਸੀ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਵੀ ਤੂੰ ਆਪਣੇ ਪਰਮਾਤਮਾ ਨੂੰ ਜਿੱਥੋਂ ਤੂੰ ਪੈਦਾ ਹੋਇਆ ਹੈ, ਇਸ ਅੰਮ੍ਰਿਤ ਜਲ ਤੋਂ ਤੈਨੂੰ ਪੈਦਾ ਕੀਤਾ ਜਾ ਰਿਹਾ ਹੈ, ਪਰ ਤੇਰਾ ਸੰਜੋਗ ਮਾਇਆ ਦੇ ਨਾਲ ਕੀਤਾ ਜਾ ਰਿਹਾ ਹੈ। ਤੇ ਮਾਇਆ ਦੇ ਵਿੱਚ ਜਿਹੜੇ ਗੁਣ ਹਨ, ਉਹਨਾਂ ਗੁਣਾਂ ਨੂੰ ਤੂੰ ਕਿਸ ਤਰ੍ਹਾਂ ਲੈਣਾ ਹੈ। ਇਸ ਕਰਕੇ ਨਿਰਗੁਣ ਦੇ ਵਿੱਚੋਂ ਸਰਗੁਣ ਦਾ ਖੇਲ ਚੱਲਿਆ। ਤੋ ਇਸ ਮਨ ਨੂੰ ਨਿਰਗੁਣ ਤੋਂ ਸਰਗੁਣ ਦੇ ਵਿੱਚ ਭੇਜਿਆ ਗਿਆ, ਸੂਖਮ ਤੋਂ ਸਥੂਲ ਦੇ ਵਿੱਚ ਆਇਆ ਹੈ, ਪਰ ਆਪ ਇਹ ਸੂਖਮ ਹੈ, ਜੋਤ ਸਰੂਪ ਹੈ, ਪਰ ਇਸ ਮਾਇਆ ਦੇ ਵਿੱਚ ਆ ਕੇ ਇਹ ਆਪਣੇ ਮੂਲ ਨੂੰ ਭੁੱਲ ਗਿਆ ਹੈ, ਜਿਹਦੇ ਕਾਰਨ ਇਹ ਮਾਇਆ ਦੇ ਵਿੱਚ ਹੀ ਜਨਮਾਂ ਜਨਮਾਂ ਤੋਂ ਭਟਕਣਾ ਦੇ ਵਿੱਚ ਪਿਆ ਹੋਇਆ ਹੈ ਤੇ ਰਾਜਾ ਹੁੰਦਾ ਹੋਇਆ ਇਹ ਗੁਲਾਮ ਹੋਇਆ ਹੈ।
ਕਿਉਂਕਿ ਪੰਜ ਦੂਤਾਂ ਨੇ ਇਸ ਦਾ ਖੇਲ ਸਾਰਾ ਸਿੱਖ ਲਿਆ ਹੈ। ਉਹ ਇਸ ਦਾ ਅੰਮ੍ਰਿਤ ਪੀ ਜਾਂਦੇ ਹਨ, ਇਸ ਦੇ ਸਵਾਸ ਲੁੱਟਦੇ ਹਨ, ਤਾਂ ਇਸ ਦੇ ਅੰਦਰ ਬਿਖ, ਅਗਨ, ਜ਼ਹਿਰ ਭਰ ਦਿੰਦੇ ਹਨ। ਲੜਾਈ ਝਗੜਾ, ਕਦੀ ਕ੍ਰੋਧ ਕਰਾ ਦਿੰਦਾ, ਕਦੀ ਲੋਭ ਕਰਾ ਦਿੰਦਾ, ਕਦੀ ਮੋਹ ਦੇ ਕਾਰਨ ਇਹਦੇ ਕੋਲੋਂ ਇਹ ਲੋਭ ਲਾਲਚ ਹੋ ਜਾਂਦੀ। ਤੋ ਇਸ ਤਰ੍ਹਾਂ ਜਦੋਂ ਇਹ ਕ੍ਰੋਧ ਕਰਦਾ ਹੈ, ਲੋਭ ਕਰਦਾ ਹੈ, ਮੋਹ ਕਰਦਾ ਹੈ, ਹੰਕਾਰ ਕਰਦਾ ਹੈ, ਫਿਰ ਇਸ ਨੂੰ ਸਜ਼ਾ ਮਿਲਦੀ ਹੈ। ਤੋ ਕਰਦੇ ਇਹ ਪੰਜ ਨੇ, ਪਰ ਉਹਨਾਂ ਦੀ ਰੀਸ ਕਰਦਿਆਂ ਹੋਇਆਂ ਇਹ ਉਸ ਦਾ ਕੰਮ ਕਰਦੇ ਹਨ ਤੇ ਜੋ ਮਾਇਆ ਦੇ ਪੰਜ ਇਹ ਦੂਤ ਹਨ, ਇਹ ਇਸ ਦਾ ਮਨ ਦਾ ਕੰਮ ਇਹ ਕਰਨਾ ਚਾਹੁੰਦੇ ਹਨ ਕਿ ਅਸੀਂ ਮੁਕਤ ਹੋ ਜਾਈਏ ਤੇ ਇਸ ਨੂੰ ਫਸਾ ਦਈਏ। ਤੋ ਮਨ ਸੱਚਮੁੱਚ ਇਹ ਪੰਜੋਂ ਮਿਲ ਕੇ ਇਸ ਨੂੰ ਫਸਾਉਣ ਦਾ ਪੂਰਾ ਯਤਨ ਕਰਦੇ ਹਨ। ਇਹਨਾਂ ਦਾ ਸਾਥ ਤ੍ਰੈ ਗੁਣ ਮਾਇਆ ਦਿੰਦੀ ਹੈ, ਕਾਲ ਦਿੰਦਾ ਹੈ, ਪੰਜ ਦੂਤ ਇਹ ਸਾਰੇ ਮਿਲ ਕੇ ਇਸ ਮਨ ਨੂੰ ਵਰਗਲਾ ਕੇ ਮਾਇਆ ਦੇ ਵਿੱਚ, ਭੌਜਲ ਦੇ ਵਿੱਚ ਸੁੱਟ ਲੈਂਦੇ ਹਨ। ਉਹ ਜਨਮਾਂ ਜਨਮਾਂ ਤੱਕ ਇਹ ਬਾਜੀ ਹਾਰਿਆ ਹੋਇਆ ਹੈ। ਤੋ ਮਹਾਰਾਜ ਜੀ ਨੇ ਫਿਰ ਜਦੋਂ ਇਸ ਨੂੰ ਗੁਰਬਾਣੀ ਦੇ ਰਸਤੇ ਸਮਝਾਇਆ ਕਿ ਮਨ, ਤੂੰ ਤਾਂ ਪਰਮਾਤਮਾ ਦਾ ਬੱਚਾ ਸੀ, ਤੂੰ ਕਿੱਥੇ ਫਸ ਗਿਆ ਮਾਇਆ ਦੇ ਵਿੱਚ, ਤੂੰ ਜੋਤ ਸਰੂਪ ਹੈ। ਫਿਰ ਇਸ ਨੇ ਗੁਰਬਾਣੀ ਨੂੰ ਵਿਚਾਰਿਆ, ਮਾਲਕ ਨੇ ਕਿਰਪਾ ਕੀਤੀ, ਸੰਤਾਂ ਭਗਤਾਂ ਦੁਆਰਾ ਸੱਚੀ ਸੰਗਤ ਵਿੱਚ ਆਇਆ। ਸਤ ਸੰਗਤ ਵਿੱਚ ਆ ਕੇ ਇਸ ਨੂੰ ਫਿਰ ਇਹ ਗਿਆਨ ਹੋਇਆ ਕਿ ਮੈਂ ਤਾਂ ਪਰਮਾਤਮਾ ਦਾ ਬੱਚਾ, ਮੈਂ ਤਾਂ ਰਾਜਾ ਹਾਂ ਤੇ ਮੈਂ ਇੱਥੇ ਆ ਕੇ ਨੌਕਰ ਬਣਿਆ ਹੋਇਆ, ਇਹਨਾਂ ਦੀ ਚਾਕਰੀ ਕਰ ਰਿਹਾ। ਦੇਖੋ, 8-10 ਘੰਟੇ ਅਸੀਂ ਸਾਰੇ ਕੰਮ ਕਰਦੇ ਹਾਂ, ਤਾਂ ਜਾ ਕੇ ਕਿਤੇ 150 ਰੁਪਇਆ ਮਿਲਦਾ ਹੈ, ਪੌਂਡ ਮਿਲਦੇ ਹਨ, ਡਾਲਰ ਮਿਲਦੇ ਹਨ। ਤਾਂ ਲੱਖਾਂ ਕਰੋੜਾਂ ਕਰੋੜਾਂ ਦੇ ਸਵਾਸ ਅਸੀਂ ਖਰਚ ਕਰਕੇ 8 ਘੰਟਿਆਂ ਵਿੱਚ 8000 ਸਵਾਸ ਅਸੀਂ ਦੇ ਕੇ ਤਾਂ ਇਹ ਰੋਟੀ ਟੁੱਕਰ ਲੈ ਕੇ ਆਉਂਦੇ, ਕਿੰਨੀ ਮਿਹਨਤ ਕਰਾਉਂਦੇ ਹਨ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਕੀਮਤੀ ਧਨ ਦੇ ਕੇ ਤੇ ਅਸੀਂ ਠੀਕਰੀਆਂ ਇਕੱਠੀਆਂ ਕਰਦੇ ਪਏ ਹਾਂ ਤੇ ਵਣਜਾਰੇ ਜਿੱਥੇ ਬਣੇ ਸੀ ਉੱਥੇ ਵੰਗਾਰੇ ਬਣ ਗਏ, ਭਾਵ ਕਿ ਇਹਨਾਂ ਦੇ ਨੌਕਰ ਬਣ ਗਏ ਹਾਂ। ਤੋ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਸਾਨੂੰ ਸਾਡਾ ਜਿਹੜਾ ਗੁਜ਼ਾਰਾ ਨਹੀਂ ਹੁੰਦਾ। ਤੋ ਮਹਾਰਾਜ ਜਦੋਂ ਫਿਰ ਇਹ ਸੋਝੀ ਬਾਣੀ ਦੁਆਰਾ ਸਾਨੂੰ ਹੁੰਦੀ ਹੈ ਤੇ ਫਿਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਇਹਨਾਂ ਕੋਲੋਂ ਕਾਰਜ ਮੈਂ ਕਰਵਾਵਾਂਗਾ, ਤੁਹਾਨੂੰ ਜਿਹੜਾ ਕੰਮ ਕਿਹਾ ਤੁਸੀਂ ਉਹ ਕੰਮ ਕਰੋ। ਤੋ ਮਨ ਨੇ ਪੁੱਛਿਆ, ਮਹਾਰਾਜ ਮੇਰਾ ਕੀ ਕੰਮ ਹੈ, ਮੈਂ ਕੀ ਕਰਾਂ, ਮੈਂ ਕਿੱਥੇ ਬੈਠਾਂ? ਤੋ ਮਹਾਰਾਜ ਜੀ ਨੇ ਕਿਹਾ ਵੀ ਤੂੰ ਥਿਰ ਘਰ ਦੇ ਵਿੱਚ ਬੈਠ, ਤੂੰ ਹਰੀ ਦਾ ਜਨ ਬਣ ਜਾ, ਪਿਆਰਾ ਬਣ ਜਾ, ਸਤਿਗੁਰ ਤੇਰੇ ਕਾਰਜ ਇਹਨਾਂ ਕੋਲੋਂ ਕਰਾ ਲੈਣਗੇ, ਦੁਸ਼ਟ ਦੂਤਾਂ ਨੂੰ ਮਾਰ ਦੇਣਗੇ, ਤੇਰੀ ਪੈਜ ਰੱਖਣਗੇ, ਬਾਦਸ਼ਾਹ ਸ਼ਾਹ ਸਾਰੇ ਤੇਰੇ ਵੱਸ ਵਿੱਚ ਹੋ ਜਾਣ, ਕਿਉਂਕਿ ਤੇਰੇ ਕੋਲੋਂ ਨਾਮ ਹੈ, ਗੁਰਮੰਤਰ ਹੈ, ਸਾਸ ਸਾਸ ਹੈ, ਰੋਮ ਰੋਮ ਹੈ, ਅਨਾਹਦ ਸ਼ਬਦ ਹਨ, ਮਿੱਠਾ ਅੰਮ੍ਰਿਤ ਰਸ ਹੈ। ਤੋ ਇਸ ਨਾਮ ਨੂੰ, ਅੰਮ੍ਰਿਤ ਨੂੰ ਵੱਡੇ ਵੱਡੇ ਰਿਸ਼ੀ ਮੁਨੀ ਵੀ ਪਾਣਾ ਚਾਹੁੰਦੇ। ਤੋ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਗੁਰੂ ਪਿਆਰਿਓ, ਗੁਰੂ ਮਹਾਰਾਜ ਜੀ ਦੇ ਪਾਵਨ